Tiwana Radio ਦੇ ਸਤਿਕਾਰਤ ਸਰੋਤਿਓ, ਤੇ ਹੁਣ ਖਾਣ ਪਾਣ ਦੀਆਂ ਗੱਲਾਂ ਵੀ ਕਿਉਂਕਿ ਬਹੁਤ ਜ਼ਰੂਰੀ ਨੇ। ਸਾਡਾ ਜਿਹੜਾ ਮੁਸਤਕਬਲ ਆ, ਸਾਡੇ ਬੱਚੇ ਉਹ ਦੁੱਧ, ਮਲਾਈਆਂ, ਮੱਖਣ, ਪੇੜੇ ਜੋ ਘਰ ਦੀਆਂ ਖੁਰਾਕਾਂ ਨੇ, ਉਹਨਾਂ ਤੋਂ ਬਾਗੀ ਹੋ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਕਾਰਪੋਰੇਟ ਘਰਾਣਿਆਂ ਨੇ, ਦੁਕਾਨਦਾਰ ਨੇ ਫੂਡ ਕਾਰੋਬਾਰ 'ਤੇ ਕਬਜ਼ਾ ਕਰ ਲਿਆ, ਉਹ ਸਾਡੇ ਬੱਚਿਆਂ ਨੂੰ ਕਿਵੇਂ ਸਾਦੀਆਂ ਮੁਰਾਦੀਆਂ ਘਰਾਂ ਦੀਆਂ ਰੋਟੀਆਂ, ਸਬਜ਼ੀਆਂ, ਦਾਲਾਂ, ਖੋਇਆਂ, ਮੱਖਣੀਆਂ, ਮਲਾਈਆਂ, ਦੁੱਧਾਂ ਤੋਂ ਕਿਵੇਂ ਲਾਂਭੇ ਕਰਕੇ ਕਿਵੇਂ ਆਪਣਾ ਜੰਕ ਫੂਡ ਦੀਆਂ ਦੁਕਾਨਦਾਰੀਆਂ ਚਲਾ ਰਹੇ ਨੇ, ਉਸ ਦੀ ਇੱਕ ਕਹਾਣੀ ਹੈ। ਸੋ ਬਾਜ਼ਾਰ ਦੇ ਵਿੱਚ ਜਿਹੜੇ ਕਾਰਟੂਨ ਕਰੈਕਟਰ ਨੇ, ਜਿਵੇਂ ਹੁਣ ਡੋਰੇਮਾਨ ਹੈ ਜਾਂ ਹੋਰ ਹੈ, ਟੌਮ ਜੇਰੀ ਨੇ, ਇਹ ਜਿਹੜੇ ਕਰੈਕਟਰ ਬੱਚਿਆਂ ਨੂੰ ਤਾਂ ਉਮਰ ਨਹੀਂ ਭੁੱਲਦੇ। ਤੁਸੀਂ ਵੇਖੋ ਕਿ ਉਹਨਾਂ ਦੇ ਖਿਡੌਣੇ, ਉਹਨਾਂ ਦੇ ਕੱਪੜਿਆਂ ਦੇ ਆ ਭੀਮ ਹੈ, ਇੰਡੀਆ ਵਾਲਿਆਂ ਨੇ ਸ਼ੁਰੂ ਕਰ ਲਿਆ, ਸੋ ਭੀਮ ਦੇ ਸਟੋਰ ਖੁੱਲ੍ਹੇ ਹੋਏ ਨੇ। ਸੋ ਇਸ ਸਿਲਸਿਲੇ ਵਿੱਚ ਇਹ ਜਿਹੜੇ ਬੱਚਿਆਂ ਦੇ ਪਸੰਦੀਦਾ ਕਾਰਟੂਨ ਕਰੈਕਟਰਾਂ ਦੇ ਆਧਾਰ 'ਤੇ ਉਹਨਾਂ ਬੱਚਿਆਂ ਨੂੰ ਕਿਵੇਂ ਜਿਹੜਾ ਫਾਸਟ ਫੂਡ 'ਤੇ ਲਾਇਆ ਜਾ ਰਿਹਾ। ਸੋ ਬਾਜ਼ਾਰ ਦੇ ਵਿੱਚ ਕਾਰਟੂਨ ਕਰੈਕਟਰ ਦੇ ਜ਼ਰੀਏ ਪੈਕੇਜਿੰਗ ਵਾਲੇ ਜੰਕ ਫੂਡ ਦੀ, ਚੋਕਲੇਟਾਂ ਦੀ, ਕੋਲਡ ਡਰਿੰਕ ਦੀ ਐਡ ਕੀਤੀ ਜਾਂਦੀ ਹੈ। ਸੋ ਉਹ ਜਦੋਂ ਆਪਣੇ ਕਰੈਕਟਰ ਦਾ ਕੋਈ ਚੀਜ਼ ਬਣੀ ਵੇਖਦੇ ਨੇ ਤੇ ਬੱਚੇ ਸਿਰ ਅਸਮਾਨ 'ਤੇ ਚੁੱਕ ਲੈਂਦੇ ਨੇ ਕਿ ਸਾਨੂੰ ਇਹ ਚੀਜ਼ ਮਿਲਣੀ ਚਾਹੀਦੀ, ਅਸੀਂ ਇਹੀ ਖਾਣਾ, ਮਾਂ ਦੇ ਪਰੌਂਠੇ ਪੱਕੇ ਨਹੀਂ ਖਾਣੇ। ਸੋ ਇਸ ਸਮੱਸਿਆ ਦੇ ਵਿੱਚ ਦੁਨੀਆ ਭਰ ਦਾ ਹਰ ਮਾਂ ਪਿਓ ਪਰੇਸ਼ਾਨ ਹੈ। ਪ੍ਰੋਡਕਟ ਵੇਚਣ ਦੇ ਲਈ ਇਹਨਾਂ ਕੰਪਨੀਆਂ ਦੀ ਆਮ ਰਣਨੀਤੀ ਹੈ। ਇਸ ਦੀ ਆੜ ਦੇ ਵਿੱਚ ਇਹ ਕੰਪਨੀਆਂ ਘਟੀਆ ਉਤਪਾਦ ਵੇਚ ਰਹੀਆਂ ਨੇ, ਜੋ ਬੱਚਿਆਂ ਦੀ ਸਿਹਤ ਲਈ ਬਹੁਤ ਮਾੜਾ ਆ। ਬ੍ਰਿਟੇਨ ਦੀ ਇੱਕ ਖੋਜ ਦੇ ਵਿੱਚ ਅਜਿਹੇ 78 ਤੋਂ ਜ਼ਿਆਦਾ ਉਤਪਾਦ ਸਾਹਮਣੇ ਆਏ ਨੇ ਜਿਹੜੇ ਕਿ ਸਿਹਤ ਦੇ ਪੈਮਾਨਿਆਂ 'ਤੇ ਫੇਲ ਨੇ। ਲੰਡਨ ਦੀ ਕੁਈਨ ਮੈਰੀ ਯੂਨੀਵਰਸਿਟੀ ਦੇ ਖਾਣ ਪੀਣ ਦੇ ਖੋਜੀ ਮਾਹਰਾਂ ਦੇ ਇੱਕ ਸਮੂਹ ਨੇ ਐਕਸ਼ਨ ਔਨ ਸਾਲਟ ਇੱਕ ਰਿਪੋਰਟ ਤਿਆਰ ਕੀਤੀ ਹੈ, ਜਿਸ ਦੇ ਵਿੱਚ 10 ਵੱਡੀਆਂ ਕੰਪਨੀਆਂ ਦੇ 262 ਖਾਣ ਪੀਣ ਦੇ ਪਦਾਰਥਾਂ ਦਾ ਵਿਸ਼ਲੇਸ਼ਣ ਕੀਤਾ। ਇਸ ਐਕਸ਼ਨ ਔਨ ਸਾਲਟ ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਇਸ ਦੇ ਵਿੱਚ 78% ਜ਼ਿਆਦਾਤਰ ਵਸਾ ਆ ਜਾਂ ਜ਼ਿਆਦਾ ਨਮਕ ਹੈ ਜਾਂ ਜ਼ਿਆਦਾ ਚੀਨੀ ਹੈ, ਜਿਸ ਕਰਕੇ ਇਹ ਬੱਚਿਆਂ ਦੇ ਖਾਣ ਲਈ ਸਹੀ ਨਹੀਂ ਹੈ, ਘਾਤਕ ਨੇ। ਇਸ ਰਿਪੋਰਟ ਐਕਸ਼ਨ ਔਨ ਸਾਲਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਮੌਂਡਲੇਜ਼ ਇੰਟਰਨੈਸ਼ਨਲ, ਮੌਰਸ, ਪੈਪਸੀਕੋ ਤੇ ਕੋਲਾਗ ਦੇ ਦਰਜਨਾਂ ਉਤਪਾਦਨ ਗੈਰ ਸਿਹਤਮੰਦ ਨੇ, ਇਹਨਾਂ ਦਾ ਫੂਡ ਗੁੱਡ ਨਹੀਂ ਹੈ। ਮੌਂਡਲੇਜ਼ ਦੇ ਕੈਡਬਰੀ ਤੇ ਓਰੀਓ ਸਮੇਤ ਤਕਰੀਬਨ 58 ਪ੍ਰੋਡਕਟ ਬੱਚਿਆਂ ਦੇ ਲਈ ਹਾਨੀਕਾਰਕ ਪਾਏ ਗਏ ਆ। ਹੁਣ ਓਰੀਓ ਦੀ ਵੇਖੋ ਇੰਡੀਆ 'ਚ ਕਿੰਨੀ ਐਡ ਆ, ਨਿਆਣੇ ਕਿਵੇਂ ਓਰੀਓ ਓਰੀਓ ਕਰਦੇ ਨੇ।
ਤੇ ਇਸ ਸਿਲਸਿਲੇ ਵਿੱਚ ਮੋਟਾਪਾ ਤੇ ਹੋਰ ਬਿਮਾਰੀਆਂ ਦੀ ਇਹ ਜੜ੍ਹ ਨੇ। ਇਸ ਲਈ ਜਾਂਚ ਦੀ ਮੰਗ ਕਰਨ ਵਾਲੀ NGO white bank ਦੇ ਜਿਹੜੇ CEO ਨੇ ਜੇਮਸ ਟੌਪ ਨੇ ਆਖਿਆ ਕਿ ਅਸੀਂ ਇੱਕ ਅਜਿਹੇ ਸਿਹਤ ਸੰਕਟ ਦੇ ਵਿੱਚ ਪ੍ਰਵੇਸ਼ ਕਰ ਰਹੇ ਹਾਂ ਜਿਸ ਨੂੰ ਰੋਕਿਆ ਜਾ ਸਕਦਾ ਹੈ। ਕੰਪਨੀਆਂ ਨੇ ਇਸ ਰਿਪੋਰਟ ਦੇ ਦਾਅਵਿਆਂ ਦਾ ਖੰਡਨ ਕੀਤਾ ਕਿ ਇਹ ਜਿਹੜੀ ਰਿਪੋਰਟ ਐਕਸ਼ਨ ਔਨ ਸਾਲਟ ਆਈ ਹੈ ਕਿ 262 ਖਾਣ ਪੀਣ ਦੇ ਉਤਪਾਦਾਂ ਦੇ ਵਿੱਚ ਚੀਨੀ, ਲੂਣ, ਵਸਾ ਲੋੜ ਤੋਂ ਜ਼ਿਆਦਾ ਜੋ ਘਾਤਕ ਹੈ, ਉਸ ਨੂੰ ਭੰਡਿਆ, ਰਿਜੈਕਟ ਕੀਤਾ ਕਿ ਰਿਪੋਰਟ ਸਹੀ ਨਹੀਂ ਹੈ। ਇਹਨਾਂ ਕੰਪਨੀਆਂ ਦਾ ਕਹਿਣਾ ਕਿ ਉਹਨਾਂ ਨੇ ਸਾਰੇ ਮਿਆਰਾਂ ਦਾ ਤੇ ਨਿਯਮਾਂ ਦਾ ਪਾਲਣ ਕੀਤਾ ਹੈ। ਸੋ ਇਹਦੇ 'ਚ ਜਦੋਂ ਇਹ ਓਰੀਓ, ਕੈਡਬਰੀ ਜਾਂ ਇਹ ਚੀਜ਼ਾਂ ਜਨਤਕ ਹੋ ਗਈਆਂ ਤੇ ਫਿਰ ਇਹਨਾਂ ਦੀ ਸੇਲ ਘਟ ਗਈ ਹੈ। ਸੇਲ ਘਟ ਗਈ ਤੇ ਕੰਪਨੀਆਂ ਬੁਖਲਾ ਗਈਆਂ ਨੇ, ਉਹ ਇਸ ਰਿਪੋਰਟ ਨੂੰ ਹੀ ਭੰਡਣ ਲੱਗ ਪਈਆਂ ਨੇ। ਸੋ ਇਸ ਸੰਬੰਧੀ ਸਖਤੀ ਬਹੁਤ ਜ਼ਰੂਰੀ ਹੈ। ਕੰਪਨੀਆਂ ਦੀ ਰਣਨੀਤੀ ਦੇ ਤੌਰ ਤਰੀਕਿਆਂ ਤੇ ਨਿਯਮ ਲਾਗੂ ਹੋਣੇ ਚਾਹੀਦੇ ਨੇ। ਜਿਹੜੀ ਇਸ ਸੰਬੰਧੀ ਬੱਚਿਆਂ ਦੇ ਹੱਕ ਜਾਂ ਇਹਨਾਂ ਸਿਹਤ ਦੀਆਂ ਸਮੱਸਿਆਵਾਂ ਦੇ ਖਿਲਾਫ ਜੂਝਦੀ ਹੋਈ NGO white bank ਹੈ, ਉਸ ਦੇ ਵੱਲੋਂ ਅਧਿਕਾਰਤ ਬਿਆਨ ਹੈ ਕਿ ਸਰਕਾਰ ਜੰਕ ਫੂਡ ਕੰਪਨੀਆਂ ਨੂੰ ਇਸ ਰਣਨੀਤੀ ਤੇ ਪਾਬੰਦੀਆਂ ਲਾਵੇ ਤੇ ਉਹਨਾਂ ਦੇ ਲਈ ਨਵੇਂ ਤੇ ਸਖਤ ਨਿਯਮ ਲਿਆਵੇ। ਵਾਈਟ ਬੈਂਕ ਅਲਟਰਾ ਪ੍ਰੋਸੈਸਡ ਭੋਜਨ ਜਾਂ ਮੋਟਾਪੇ ਦੇ ਸੰਬੰਧ ਵਿੱਚ ਹਾਊਸ ਆਫ ਲਾਰਡ ਦੇ ਵਿੱਚ ਜਾਰੀ ਕੀਤੀ ਹਾਊਸ ਆਫ ਲਾਰਡ ਦੇ ਵਿੱਚ ਜਾਰੀ ਜਾਂਚ ਦੇ ਲਈ ਇੱਕ ਇਹਨਾਂ ਨੇ ਸਬੂਤ ਪੇਸ਼ ਕਰਨ ਵਾਲਾ ਹੈ, ਜਿਸ ਦੇ ਵਿੱਚ ਬਹੁਰਾਸ਼ਟਰੀ ਖਾਣ ਪੀਣ ਦੀਆਂ ਕੰਪਨੀਆਂ ਡਨੌਨ UK, Ireland ਦੇ ਜਿਹੜੇ ਚੀਫ ਨੇ ਇਹਨਾਂ ਦੇ ਜੇਮਸ ਮੇਅਰ, ਉਸ ਦਾ ਮੰਨਣਾ ਕਿ ਸਰਕਾਰ ਸਿਹਤ ਭੋਜਨ ਦੀ ਪਰਿਭਾਸ਼ਾ ਸਾਹਮਣੇ ਲਿਆਉਣੀ ਚਾਹੀਦੀ ਹੈ ਤੇ ਜੇ ਕੰਪਨੀਆਂ ਨੂੰ ਇਹ ਦੱਸੇ ਕਿ ਕੀ ਕਰਨਾ ਸਹੀ ਹੈ ਤੇ ਕੀ ਕਰਨਾ ਗੈਰ ਕਾਨੂੰਨੀ ਹੈ। ਸੋ ਇਸ ਸੰਬੰਧੀ ਬੱਚਿਆਂ ਦੇ ਮਨਪਸੰਦ ਕਰੈਕਟਰ ਨੇ ਜਿਹੜੇ ਜਾਂ ਬੱਚਿਆਂ ਦੇ ਮਨਪਸੰਦ ਐਕਟਰ ਨੇ ਜਿਹੜੇ, ਤੁਸੀਂ ਵੇਖੋ ਕਿ ਉਹਨਾਂ ਦੇ ਰਾਹੀਂ ਹਰ ਪ੍ਰੋਡਕਟ ਦੀ ਐਡ ਚੱਲ ਰਹੀ ਹੈ। ਹੁਣ ਹੋਰ ਤੇ ਹੋਰ ਆ ਤੁਸੀਂ ਵੇਖੋ ਕਿ ਪੰਜਾਬ ਦੇ ਵਿੱਚ ਜਿਹੜਾ ਉਹ ਸੀਤੂ ਵਾਲਾ ਮੁੰਡਾ, ਉਹ ਵਿਚਾਰਾ ਰੱਬ ਦਾ ਰੂਪ ਹੈ, ਉਹ ਕਈ ਕੰਪਨੀਆਂ ਦੀ ਐਡ ਕਰਨ ਲੱਗ ਗਿਆ। ਦੱਸੋ, ਜਿਹੜੇ ਹੁਣ ਉਹਨਾਂ ਨੂੰ ਫਾਲੋ ਕਰਨ ਵਾਲੇ ਲੋਕ ਨੇ ਉਹ ਉਹਦੇ ਮੂੰਹੋਂ ਐਡ ਸੁਣਨਾ ਚਾਹੁੰਦੇ ਨੇ, ਹੈ ਨਾ। ਸੋ ਇਸ ਕਰਕੇ ਇਮੀਗ੍ਰੇਸ਼ਨ ਵਾਲੇ ਨੇ ਇੱਦਾਂ ਹੀ ਹੌਬੀ ਧਾਲੀਵਾਲ ਦਾ ਵੀ ਜ਼ਿਕਰ ਕੀਤਾ ਕਿਸੇ ਨੇ ਕਿ ਹੌਬੀ ਧਾਲੀਵਾਲ ਕਹਿੰਦਾ ਮੈਂ ਉਨੀਆਂ ਹੀ ਗਾਲਾਂ ਕੱਢੂੰਗਾ ਜਿੰਨੀਆਂ ਤੁਸੀਂ ਕੱਢੋਗੇ ਭਾਜਪਾ 'ਚ ਨਾ। ਪਰ ਹੌਬੀ ਧਾਲੀਵਾਲ ਦੀ ਵੀ ਆਪਣੀ ਇਮੀਗ੍ਰੇਸ਼ਨ ਕੰਪਨੀ ਹੈ, ਹੈ ਨਾ। ਸੋ ਇਸ ਕਰਕੇ ਜਦੋਂ ਵੀ ਕਿਸੇ ਹੁਣ ਗੁੱਗੂ ਗਿੱਲ ਹੈ, ਉਹ ਵੀ ਇੱਕ ਇਮੀਗ੍ਰੇਸ਼ਨ ਕੰਪਨੀ ਦੀ ਐਡ ਕਰਦਾ, ਹੋਰ ਕਰਦੇ ਨੇ। ਅਤੇ ਈਵਨ ਆਮਿਰ ਖਾਨ ਬੜਾ ਗੈਰ ਵਿਵਾਦਤ ਜਾਂ ਵਧੀਆ ਐਕਟਰ ਮੰਨਿਆ ਜਾਂਦਾ, ਉਹ ਵੀ ਕੁਛ ਕੰਪਨੀਆਂ ਦੀ ਐਡ ਕਰਦਾ ਸੀ। ਅਤੇ ਜਿਨ੍ਹਾਂ ਕੰਪਨੀਆਂ ਦੀ ਤੁਸੀਂ ਐਡ ਕਰਦੇ ਹੋ, ਤੁਹਾਡੇ ਪ੍ਰਭਾਵ ਦੇ ਵਿੱਚ ਬੰਦੇ ਉਹਨੂੰ ਫਾਲੋ ਕਰਨ ਲੱਗ ਪੈਂਦੇ ਨੇ। ਅਤੇ ਇਸ ਨੂੰ ਲੈ ਕੇ ਕੇਸ ਵੀ ਚੱਲੇ ਸੀ ਇੰਡੀਆ 'ਚ ਕਿ ਇਹ ਜਿਹੜੇ ਐਕਟਰ ਲੋਕਾਂ ਦੇ ਪਸੰਦੀਦਾ ਨੇ, ਇਹ ਪੈਸੇ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ।
ਸੋ ਉਹਨਾਂ ਐਕਟਰ ਦੇ ਕਰਕੇ ਲੋਕ ਉਹਨਾਂ ਚੀਜ਼ਾਂ ਨੂੰ ਅਡੋਪਟ ਕਰ ਲੈਂਦੇ ਨੇ ਕਿ ਆਹ ਪ੍ਰੋਡਕਟ ਯਾਰ, ਉਹ ਕਹਿੰਦੇ ਮੈਂ ਸਾਬਣ ਨਾਲ ਨਹਾਈ ਹਾਂ ਅਤੇ ਇੰਨੀ ਨਿਖਰ ਗਈ ਹਾਂ। ਹਾਲਾਂਕਿ ਉਹ ਭਾਵੇਂ ਉਹ ਸਾਬਣ ਨਾਲ ਨਹਾ ਕੇ ਖੁਰਕ ਪੈ ਜਾਵੇ ਉਹਦੇ, ਆਪਣੇ ਕੁੱਤੇ ਨੂੰ ਬਣਾ ਅਗਲੀ ਭਾਵੇਂ ਉਹ ਸਾਬਣ ਨਾਲ ਨਵਾਉਂਦੀ ਹੋਵੇ, ਪਰ ਉਹ ਉਹਨਾਂ ਨੂੰ ਵੇਖ ਕੇ ਫਿਰ ਅਗਲੇ ਕਹਿੰਦੇ ਯਾਰ ਉਹ ਉਹਦੇ ਨਾਲ ਸ਼ਿਲਪਾ ਨਹਾਉਂਦੀ ਹੈ ਅਤੇ ਮੈਂ ਕਿਉਂ ਨਾ ਨਹਾਵਾਂ। ਸੋ ਇਸ ਕਰਕੇ ਇਹ ਅੱਖਾਂ ਦਾ ਧੋਖਾ ਹੈ। ਸੋ ਇਸ ਕਰਕੇ ਇਸ ਤਰ੍ਹਾਂ ਦੀ ਜਿਹੜੀ ਐਡਵਰਟਾਈਜ਼ ਇਹਨਾਂ ਪ੍ਰੋਡਕਟਾਂ ਦੀ, ਖਾਸ ਕਰਕੇ ਜੋ ਬੱਚਿਆਂ ਨਾਲ ਸੰਬੰਧਿਤ ਪ੍ਰੋਡਕਟ ਨੇ ਜਿਹੜੇ ਇਸ ਤਰ੍ਹਾਂ ਵਿਕਦੇ ਨੇ, ਇਹ ਬਹੁਤ ਤੁਹਾਡੇ ਲਈ ਜਾਨਲੇਵਾ ਹੋ ਸਕਦੇ ਨੇ। ਸੋ ਇਸ ਕਰਕੇ ਇਹਨਾਂ ਬੱਚਿਆਂ ਨੂੰ ਅਗਰ ਤੁਸੀਂ ਬਚਾਉਣਾ, ਆਪਣੇ ਮੁਸਤਕਬਲ ਨੂੰ ਬਚਾਉਣਾ, ਤੇ ਖਾਸ ਕਰਕੇ ਇਸ ਤਰ੍ਹਾਂ ਦੇ ਫਾਸਟ ਫੂਡ ਦੀ ਬਜਾਏ ਤੁਸੀਂ ਘਰਾਂ 'ਚ ਖੁਦ ਬਣਾ ਲਓ, ਪੀਜ਼ਾ ਬਰਗਰ ਕੁਛ ਵੀ ਬਣਾਉਣਾ ਘਰਾਂ 'ਚ ਬਣਾਓ, ਹੈ ਨਾ। ਕੋਈ ਕੋਲਡ ਡਰਿੰਕ ਬਣਾਉਣਾ ਤਾਂ ਉਹਦੀ ਜਗ੍ਹਾ ਕਰਾ ਲਓ। ਠੀਕ ਹੈ, ਚੀਨੀ ਨਿੰਬੂ 'ਚ ਸਕੰਜਵੀ 'ਚ ਵੀ ਪੈਂਦੀ ਹੈ, ਕੋਕ ਦੀ ਬਜਾਏ ਜੇ ਅਸੀਂ ਘਰਾਂ 'ਚ ਚੀਨੀ ਨਿੰਬੂ ਘੋਲ ਲਈਏ ਤਾਂ ਕੋਈ ਮਾੜਾ ਥੋੜ੍ਹੀ ਹੈ। ਪਰ ਅਸੀਂ 80-90 ਰੁਪਏ ਦੀ ਬੋਟਲ ਪੀਣੀ ਹੈ ਨਾ। ਆਹ ਪਾਕਿਸਤਾਨ 'ਚ ਤੁਸੀਂ ਵੇਖ ਲਓ ਕਿੰਨਾ ਰਿਵਾਜ਼ ਹੈ, ਉਹ ਕਹਿਣਗੇ ਕੋਈ ਬੋਤਲ ਸ਼ੋਤਲ ਲਿਆਓ, ਪਾਕਿਸਤਾਨ ਵਾਲੇ ਕਹਿੰਦੇ ਹੀ ਬੋਤਲ ਹੈ, ਹੈ ਨਾ, ਠੰਡਾ ਮਤਲਬ ਕੋਕਾ ਕੋਲਾ। ਸੋ ਇਸ ਕਰਕੇ ਜਿੰਨਾ ਕੁ ਭਰਾਵੋ ਇਸ ਚੀਜ਼ ਤੋਂ ਬਚ ਲੋਗੇ। ਅੱਜ ਕੱਲ੍ਹ ਬੜੀ ਪਸੰਦੀਦਾ ਚੀਜ਼ ਹੈ ਗਰਮੀ 'ਚ, ਜਿੰਨੀ ਦੇਰ ਬਰਸਾਤ ਨਹੀਂ ਆਉਂਦੀ, ਕੱਚੀ ਲੱਸੀ। ਮੈਂ ਪ੍ਰੋਗਰਾਮ ਕਰਦਾ 2-3 ਗਲਾਸ ਪੀ ਜਾਂਦਾ ਕੱਚੀ ਲੱਸੀ ਦੇ, ਕਿਉਂਕਿ ਉੱਦਾਂ ਪਾਣੀ ਪੀ ਨਹੀਂ ਹੁੰਦਾ। ਸੋ ਕੱਚੀ ਲੱਸੀ ਬਹੁਤ ਵਧੀਆ ਡਰਿੰਕ ਹੈ ਇੰਨੀ ਦਿਨੀ ਅਗਰ ਤੁਸੀਂ ਕੁਛ ਪੀਣਾ, ਅਤੇ ਜਿੰਨਾ ਮਰਜ਼ੀ ਉਹਦੇ ਨਾਲ ਪਾਣੀ ਪੀ ਜਾਓ ਤੁਹਾਨੂੰ ਪਤਾ ਹੀ ਨਹੀਂ ਲੱਗਦਾ। ਥੋੜ੍ਹਾ ਥੋੜ੍ਹਾ ਦੁੱਧ, ਉਹ ਮੈਂ ਤਾਂ ਜੇ ਕਿਸੇ ਨੇੜਲੇ ਰਿਸ਼ਤੇਦਾਰਾਂ ਦਾ ਵੀ ਜਾਵਾਂ, ਅਗਲਾ ਧੱਕਾ ਕਰੇ ਕੀ ਖਾਣਾ ਕੀ ਪੀਣਾ, ਚੁੱਪ ਕਰਕੇ ਪਾਣੀ ਦਾ ਗਲਾਸ ਅਗਲੇ ਦੀ ਕਿਚਨ 'ਚ ਆ ਕੇ ਭਰੀਦਾ, ਥੋੜ੍ਹਾ ਜਿਹਾ ਦੁੱਧ ਕੱਢ ਕੇ ਆਪੇ ਪਾ ਲਈਦਾ। ਉਹ ਕਈ ਹੁਣ ਰਿਸ਼ਤੇਦਾਰ ਟੀਚਰਾਂ ਕਰਨਗੇ ਕਿ ਨਾਗ ਦੇਵਤਾ ਤੁਸੀਂ ਤਾਂ ਲੱਸੀ ਕੱਚੀ ਪਾਈ ਹੈ ਤੁਹਾਨੂੰ। ਮੈਂ ਕਹਿੰਦਾ ਨਾਗ ਦੇਵਤਾ ਕਹਾ ਲਓ, ਪਰ ਸੜੇ ਹੋਏ ਕੋਕ ਦੇ ਨਾਲੋਂ, ਸੜੇ ਹੋਏ ਕੋਲਡ ਡਰਿੰਕ ਦੇ ਨਾਲੋਂ ਕੱਚੀ ਲੱਸੀ ਪੀ ਲਓ, ਚੰਗੀ ਹੈ। ਸੋ ਇਸ ਕਰਕੇ ਸਾਦਾ ਮੁਰਾਦਾ ਖਾਓ, ਲੰਮੀ ਉਮਰ ਹੰਢਾਓ, ਨਾ ਕਦੀ ਸਿੱਧੇ ਜਾਓ। 36 ਪਦਾਰਥ ਖਾਣੇ, 72 ਰੋਗ ਲਾਣੇ, ਇਹ ਸਮੇਂ ਦਾ ਸੱਚ ਹੈ। ਅਤੇ ਆਪਣੇ ਨਾਲ ਐਡਵੋਕੇਟ ਸੈਣੀ ਸਾਹਿਬ ਜੁੜੇ ਨੇ। ਐਡਵੋਕੇਟ ਸਾਹਿਬ ਸਤਿ ਸ਼੍ਰੀ ਅਕਾਲ ਜੀ, ਸਵਾਗਤ, ਸਤਿ ਸ਼੍ਰੀ ਅਕਾਲ।
ਹਾਂਜੀ Tiwana ਸਾਹਿਬ ਸਤਿ ਸ਼੍ਰੀ ਅਕਾਲ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਮੇਰਾ ਇੱਕ ਸਵਾਲ ਪਹਿਲਾਂ ਲੈ ਲਿਓ ਤੁਸੀਂ, ਬਾਅਦ 'ਚ ਆਪਣੀ ਗੱਲ ਕਰ ਲਿਓ, ਕਿ ਜਿਹੜਾ ਇਸ ਤਰ੍ਹਾਂ ਦੀ ਹੁਣ ਐਡਵਰਟਾਈਜ਼ ਹੈ ਭਾਜੀ, ਜਿਵੇਂ ਹੁਣ ਇਹ ਬੱਚਿਆਂ 'ਤੇ ਆ ਰਹੀ ਹੈ, ਜਿਵੇਂ ਇਹ ਕਰੈਕਟਰ ਨੇ, ਅਤੇ ਪਹਿਲਾਂ ਵੀ ਅਮੀਰ ਖਾਨ ਜਾਂ ਹੋਰ ਕਈ ਕਿਰਦਾਰ ਨੇ ਜਿਹੜੇ ਐਡ ਕਰਦੇ ਨੇ ਬਾਲੀਵੁੱਡ ਵਾਲੇ, ਉਹ ਘੇਰੇ ਗਏ ਸੀ ਕਿ ਇਹ ਗੁੰਮਰਾਹਕੁੰਨ ਨੇ, ਇਹਨਾਂ ਦੇ ਸੈਂਟੀਮੈਂਟਸ ਦੇ ਵਿੱਚ ਆ ਕੇ ਲੋਕ ਇਹ ਸੌਦਾ ਖਰੀਦਣੇ ਨੇ। ਇਹ ਕੇਸ ਅਦਾਲਤਾਂ 'ਚ ਚੱਲਿਆ ਸੀ। ਜੇ ਅਦਾਲਤਾਂ ਇਸ ਚੀਜ਼ 'ਤੇ ਕੋਈ ਬੰਦਸ਼ ਲਾਉਣ ਜਾਂ ਉਹਨਾਂ ਨੂੰ ਜੇ ਕੋਈ ਪ੍ਰੋਡਕਟ ਜਿਵੇਂ ਕੋਈ ਖਰਾਬ ਹੋ ਗਿਆ, ਕੋਈ ਪ੍ਰੋਡਕਟ ਵਾਪਸ ਬੁਲਾਉਣਾ ਪੈ ਗਿਆ, ਫਿਰ ਉਹਦੇ ਇਸ਼ਤਿਹਾਰ ਦੇਣ ਵਾਲੇ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਦਾ ਉਹ ਵੀ ਤਾਂ ਓਡਾ ਹੀ ਝੂਠਾ। ਉਹਨਾਂ ਲੋਕਾਂ 'ਤੇ ਵੀ ਐਕਸ਼ਨ ਸਮੇਂ-ਸਮੇਂ ਸਰਕਾਰਾਂ ਲੈਂਦੀਆਂ ਨੇ, ਅਤੇ ਖਾਸ ਕਰਕੇ ਬੱਚਿਆਂ ਦੇ ਮਾਮਲੇ ਦੇ ਵਿੱਚ ਇਸ ਤਰ੍ਹਾਂ ਉਹਨਾਂ ਦੇ ਪਸੰਦੀਦਾ ਕਰੈਕਟਰ ਜਿਨ੍ਹਾਂ ਲਈ ਉਹ ਬੱਚੇ ਜਾਨ ਵਾਰਦੇ ਨੇ, ਇਹ ਜਿਹੜਾ ਇਮੋਸ਼ਨਲ ਬਲੈਕਮੇਲ ਬੱਚਿਆਂ ਦਾ ਹੋ ਰਿਹਾ, ਖਾਸ ਕਰਕੇ ਜੰਕ ਫੂਡ ਦੇ ਮਾਮਲੇ 'ਚ ਕਾਰਟੂਨ ਕਰੈਕਟਰ ਦੇ ਰਾਹੀਂ ਉਹਨਾਂ ਦੇ ਘਰਾਂ 'ਚ ਇਹ ਚੀਜ਼ਾਂ ਜਬਰੀ ਵਾੜੀਆਂ ਜਾ ਸਕਦੀਆਂ ਨੇ। ਮੇਰੇ ਖਿਆਲ ਮਾਮਲਾ ਇਹ ਵਧੀਆ ਵਿਚਾਰ ਅਧੀਨ, ਇਹਦੇ 'ਤੇ ਸ਼ੋਅ ਮੋਟਿਵ ਨੋਟਿਸ ਅਗਰ ਹੁੰਦਾ ਤਾਂ ਕੀ ਇਹ ਠੱਲ ਲੱਗ ਸਕਦੀ ਹੈ? ਜੀ ਸੈਣੀ ਸਾਹਿਬ।
Tiwana ਸਾਹਿਬ, ਬੇਨਤੀ, ਤੁਹਾਡੀ ਗੱਲ ਦਾ ਜਵਾਬ ਮੈਂ ਇੱਕ ਛੋਟੀ ਜਿਹੀ ਗੱਲ 'ਚ ਦੇ ਦਿੰਦਾ। ਮੈਂ ਇੱਕ ਵਾਰੀ ਨਾ ਇੱਕ ਕਿਤਾਬ ਚੱਕ ਕੇ ਦੌੜਿਆ ਗਿਆ ਆਪਣੇ ਉਸਤਾਦ ਕੋਲ ਵੀ ਆਹ ਲਾਅ ਜਿਹੜਾ ਬਿਲਕੁਲ ਚੇਂਜ ਹੋ ਗਿਆ।
ਹੂੰ ਹੂੰ
ਹਾਂਜੀ, ਪਹਿਲਾ ਲਾਅ ਜਿਹੜਾ ਹੈਗਾ ਆ, ਲਾਅ ਚੇਂਜ ਹੋ ਗਿਆ। ਉਹ ਮੈਨੂੰ ਕਹਿੰਦੇ ਉੱਪਰ ਪਾਰਟੀ ਦਾ ਨਾਂ ਪੜ੍ਹ।
ਹੂੰ ਹੂੰ
ਇਹ ਲਾਅ ਚੇਂਜ ਕਰਾਇਆ ਕਿਨ? ਜਿੱਥੇ ਸਰ ਜਿਹੜਾ ਕੋਆਪਰੇਟ ਜਾਂ ਕਾਰਪੋਰੇਟ ਹੈਗਾ ਆ ਜੀ, ਕਾਰਪੋਰੇਟ ਤਾਂ ਲਾ ਬਣਾਉਂਦਾ ਆ ਜੀ, ਔਰ ਉਹਨਾਂ ਦਾ ਹੀ ਤਾਂ ਲਾ ਉਹ ਫੇਵਰ ਦੇ ਵਿੱਚ ਬਣਾਇਆ ਜਾਂਦਾ ਹੈ ਜੀ।
ਹੂੰ ਹੂੰ ਹੂੰ
ਆਪਾਂ ਕਿਉਂ ਕਿੱਦਾਂ ਐਕਸਪੈਕਟ ਕਰ ਲਾਂਗੇ ਕਿ ਬਾਕੀ ਸਾਰੇ ਜਗ੍ਹਾ ਦੇ ਉੱਤੇ ਉਹਨਾਂ ਦਾ ਇਫੈਕਟ ਹੈਗਾ ਤੇ ਜੁਡੀਸ਼ਰੀ ਤੇ ਨਹੀਂ ਹੋਊਗਾ?
ਹੂੰ।
ਇਸ ਕਰਕੇ ਸਾਰੇ ਬੜਾ ਵੱਡਾ ਤਾਣਾ ਬਾਣਾ।
ਪਰ ਕੁਛ ਕੁਛ ਕੁ ਜੱਜ ਹੁੰਦੇ ਨੇ, ਜਿਵੇਂ ਅਮਾਨਤੁੱਲਾ ਹੋਰਾਂ ਨੇ ਜਾਂ ਬੀਬੀ ਉਹ ਨਗਿੰਦਰ ਹੈ ਕੀ ਨਾ, ਜਿਵੇਂ ਰਾਮਦੇਵ ਭਜਾਇਆ, ਕੁਛ ਇੱਕ ਹੁੰਦੇ ਆ, ਮਤਲਬ 1-2% ਕਿ ਨਹੀਂ?
Tiwana ਸਾਹਿਬ, ਉਹਦੇ ਪਿੱਛੇ ਵੀ ਕੋਈ ਨਾ ਕੋਈ ਰੀਜ਼ਨ ਹੁੰਦਾ ਜੀ, ਉਹਦੇ ਪਿੱਛੇ ਵੀ ਕੋਈ ਨਾ ਕੋਈ ਰੀਜ਼ਨ ਹੁੰਦਾ ਆ ਜੀ।
ਅੱਛਾ, ਓਕੇ।
ਕਈ ਵਾਰੀ ਭਜਾਉਣ ਦੇ ਵਿੱਚ ਵੀ ਜਿਹੜਾ ਹੈਗਾ ਨਾ ਜੀ, ਉਹਦੇ ਵਿੱਚ ਵੀ ਆਪਣਾ ਕੋਈ ਨਾ ਕੋਈ ਉੱਥੇ ਜੁੜਿਆ ਹੋਇਆ ਹੁੰਦਾ ਇੰਟਰਸਟ। ਅਦਰਵਾਈਜ਼ ਸਰ, ਮੈਂ ਮਤਲਬ ਜਿਹੜਾ ਹੈਗਾ ਮੇਰਾ 30 ਸਾਲ ਦਾ ਇੱਥੇ 32 ਸਾਲ ਦਾ ਹੋ ਗਿਆ ਐਕਸਪੀਰੀਅੰਸ ਜੁਡੀਸ਼ਰੀ ਦੇ ਵਿੱਚ।
ਹੂੰ,
ਇੱਥੇ ਬੇਦਾਗ ਨਹੀਂ ਕੋਈ, ਜਹਾਂ ਪਾਪੀ ਸਾਰੇ ਹੈ ਜੀ, ਬਸ ਆਹ ਗੱਲ ਆ ਜੀ।
ਕਿਆ ਬਾਤ ਹੈ।
ਹਾਂਜੀ, ਇਸ ਕਰਕੇ ਬੇਨਤੀ ਇਹ ਹੈ ਜੀ। ਤੇ ਇਹ ਤਾਂ ਹੋਇਆ ਜੀ ਤੁਹਾਡੇ ਸਵਾਲ ਦਾ ਜਵਾਬ।
ਹੂੰ ਹੂੰ
ਦੂਜੇ ਦਾ ਮੈਂ ਹੁਣ ਦੱਸ ਦਿਆਂ ਸਰ ਕਿ ਜਿਹੜਾ ਮੇਰਾ ਅੱਜ ਵਿਊ ਸੀਗਾ, ਜਿਹੜੇ ਬੰਦੇ ਇਹ ਕਹਿੰਦੇ ਹੈਗੇ ਆ ਨਾ ਜੀ ਵੀ ਹਾਂ ਜੀ ਵੀ ਪਾਪੂਲੇਸ਼ਨ ਵੱਧ ਹੋਣੀ ਚਾਹੀਦੀ, ਬੱਚੇ ਵੱਧ ਹੋਣੇ ਚਾਹੀਦੇ, ਚਾਹੇ ਉਹ ਲੀਡਰ ਆ ਚਾਹੇ ਉਹ ਧਾਰਮਿਕ ਨੇਤਾ, ਸਰ NSA ਇਹਨਾਂ ਤੇ ਲੱਗਣੀ ਚਾਹੀਦੀ।
ਹੂੰ ਹੂੰ, ਸਹੀ ਗੱਲ ਹੈ।
ਇਹ ਨੈਸ਼ਨਲ ਸਿਕਿਉਰਿਟੀ ਸਰ, ਦੂਰਦਰਸ਼ਤਾ ਇਹ ਕਹਿੰਦੀ ਹੈਗੀ ਆ ਜੀ ਕਿ ਪ੍ਰੂਡੈਂਸ ਇਹ ਹੈ ਜੀ ਕਿ ਹਾਂ ਜੀ ਅਸੀਂ ਹੁਣ ਸਾਡੀ ਸਕੂਲਿੰਗ ਜਿਸ ਤਰੀਕੇ ਨਾਲ ਹੋਈ ਸਰ, ਮੈਂ ਮਤਲਬ ਜਿਹੜਾ ਆ ਮੇਰਾ ਇੱਕੋ ਹੀ ਬੇਟਾ ਜੀ, ਮੇਰੀਆਂ ਦੋ ਸਿਸਟਰ, ਉਹਨਾਂ ਦਾ ਇੱਕ ਇੱਕ ਬੇਟਾ।
ਹੂੰ ਹੂੰ ਹੂੰ।
ਸਾਡੀ ਸਕੂਲਿੰਗ ਜਿੱਦਾਂ ਹੋਈ ਕਿ ਪਾਪੂਲੇਸ਼ਨ ਜਿਹੜੀ ਆ, ਪਾਪੂਲੇਸ਼ਨ ਤਾਂ ਪਹਿਲਾਂ ਹੀ ਵੱਧ ਕੇ ਦੁੱਗਣੀ ਤਿੱਗਣੀ ਹੋ ਗਈ ਜਿਹੜੇ ਸੈਂਸਰ ਪਹਿਲਾਂ ਲਏ ਹੈਗੇ ਉਹਦੇ ਤੋਂ ਜੀ। ਹੁਣ ਤਾਂ
ਸਰਕਾਰ ਇੱਕ ਨੈਤਿਕ ਫਰਜ਼ ਸੈਣੀ ਸਾਹਿਬ ਫਿਕਸ ਕਰਦੀ ਹੈ ਕਿ ਬੱਚੇ ਦੋ ਹੀ ਕਾਫੀ, ਹੋਰ ਤੋਂ ਮਾਫੀ। ਹੁਣ ਤਾਂ ਖੈਰ ਐਡ ਆਉਂਦੀ ਨਹੀਂ ਉਹਦੀ ਬਹੁਤੀ, ਪਰ ਕੀ ਇਹ ਸਰਕਾਰ ਦੀ ਨੀਤੀ ਦਾ ਵਿਰੋਧ ਨਹੀਂ ਪੰਜ ਪੰਜ ਜਵਾਕ ਪੈਦਾ ਕਰਨਾ? ਉਸ ਮਾਮਲੇ 'ਚ ਵੀ ਟੰਗੇ ਜਾ ਸਕਦੇ ਨੇ, PIL ਪੈ ਸਕਦੀ ਹੈ ਕਿ ਕਿਉਂ ਤੁਸੀਂ, ਕਿਉਂਕਿ ਉਹਦੇ 'ਚ ਜਿਹੜੀ ਅੱਜ ਵੀ ਆਪਾਂ ਰਿਪੋਰਟ ਪੜ੍ਹੀ ਹੈ ਨੈਸ਼ਨਲ ਫੈਮਿਲੀ ਹੈਲਥ ਸਰਵੇ ਦੀ, ਉਹਦੇ 'ਚ ਇਹ ਦੱਸਿਆ ਕਿ ਜਿੱਥੇ ਆਬਾਦੀ ਵੱਧ ਰਹੀ ਹੈ, ਆਬਾਦੀ ਵਧਾਉਣ ਦੇ ਵਿੱਚ ਧਾਰਮਿਕ ਪ੍ਰਭਾਵ ਸਭ ਤੋਂ ਜ਼ਿਆਦਾ ਨੈਗੇਟਿਵ ਕੰਮ ਕਰਦਾ ਹੈ। ਜਦੋਂ ਧਰਮਾਂ ਦੇ ਆਗੂ ਕਹਿੰਦੇ ਨੇ ਆਬਾਦੀ ਵਧਾਓ, ਉਦੋਂ ਲੋਕ ਜ਼ਿਆਦਾ ਵਧਾਉਂਦੇ ਨੇ। ਜੀ।
Tiwana ਸਾਹਿਬ, ਬੇੜਾ ਗਰਕ ਤਾਂ ਲੀਡਰ ਕਰਨ ਡਏ ਜੀ।
ਹੂੰ
ਜਿੱਥੇ ਡੈਮੋਕ੍ਰੇਸੀ ਨਾਲ ਸਰਕਾਰਾਂ ਚੁਣੀਆਂ ਜਾਂਦੀਆਂ ਹੈਗੀਆਂ, ਜਿੱਥੇ ਕਹਿੰਦੇ ਹੈਗੇ ਆ ਭਈ ਉਹ ਕੀਮਤ ਜਿਹੜੀ ਹੈਗੀ ਆ ਨਾ ਜੀ, ਉਹ ਕਾਊਂਟਿੰਗ ਦੀ ਪੈਣੀ ਹੈ ਜੀ, ਅਕਲ ਦੀ ਤਾਂ ਪੈਣੀ ਨਹੀਂ ਜੀ।
ਹੂੰ।
ਤੇ ਹਾਂ ਵੀ ਅਕਲਮੰਦ ਬੰਦਾ ਇੱਕ ਪਾਸੇ ਹੈਗਾ ਤੇ 10 ਮੂਰਖ ਇੱਕ ਪਾਸੇ ਹੈਗੇ ਆ, ਤੇ 10 ਮੂਰਖਾਂ ਨੇ ਜਿੱਤਣਾ ਜੀ।
ਸਹੀ ਗੱਲ, ਸਹੀ ਗੱਲ ਸੈਣੀ ਸਾਹਿਬ।
ਹੁਣ ਸਵਾਲ ਇਹ ਹੈਗਾ, ਜਿਹੜੀ ਚੀਜ਼ ਸਾਡੀ ਜਿਹੜੇ ਲੋਕੀ ਨਾ ਜ਼ਿਆਦਾ ਪਹਿਲਾਂ ਸੋਚਦੇ ਰਹੇ ਆ ਜੀ, ਉਹਨਾਂ ਨੂੰ ਅੱਜ ਇਨਕਰੇਜ ਕਰਨ ਦੀ ਲੋੜ ਆ ਕਿ ਭਾਈ ਜੇ ਆਪਾਂ ਆਬਾਦੀ ਘੱਟ ਦੀ ਗੱਲ ਕਰਦੇ ਹੈਗੇ ਆ ਨਾ ਜੀ, ਤੇ ਅੰਗਰੇਜ਼ ਮੁੱਠੀ ਭਰ ਸੀ, ਪਰ ਉਹ ਪੜ੍ਹੇ ਲਿਖੇ ਸੀ, ਇੰਟੈਲੀਜੈਂਟ ਸੀ, ਤੇ ਇੰਨੇ ਬੰਦਿਆਂ ਦੇ ਉੱਤੇ ਉਹ ਕਮਾਂਡ ਕਰ ਗਏ।
ਹੂੰ ਹੂੰ। ਹੁਣ ਵੀ ਕਰ ਰਿਹਾ, ਪੂਰੀ ਦੁਨੀਆ 'ਤੇ ਰਾਜ ਕਰ ਰਿਹਾ।
ਹੁਣ ਵੀ ਕਰਦੇ ਜੀ, ਹੁਣ ਵੀ ਕਰਦੇ ਜੀ।
ਹੂੰ
ਤੇ ਇਸ ਕਰਕੇ ਕੋਈ ਨਹੀਂ, ਤੁਸੀਂ ਥੋੜਾ ਬਣਾਓ, ਸਟੱਫ ਵਧੀਆ ਬਣਾਓ। ਹੁਣ ਸਰ ਮੈਂ ਇੱਕ ਛੋਟੀ ਜਿਹੀ ਗੱਲ, ਮੈਨੂੰ ਰਾਤ ਦੀ ਗੱਲ ਮੇਰੀ ਵੱਡੀ ਸਿਸਟਰ ਨੇ ਦੱਸੀ ਜੀ, ਉਹ ਕਹਿੰਦੇ ਵੀ ਕੋਟੇ ਜਿਹੜਾ ਹੈਗਾ ਆ ਕੋਚਿੰਗ ਲੈਣ ਦੋ ਬੱਚੇ ਪੰਜਾਬ ਦੇ ਗਏ, ਤੇ ਉੱਥੇ ਸਰਪ੍ਰਾਈਜ਼ ਹੋ ਗਿਆ ਵੀ ਹੈਂ ਪੰਜਾਬ 'ਚ ਅਜੇ ਵੀ ਬੱਚੇ ਹੈਗੇ ਆ ਜਿਹੜੇ ਪੜ੍ਹਨ ਵਾਲੇ।
ਹੂੰ ਹੂੰ ਹੂੰ। ਸਹੀ ਗੱਲ ਹੈ।
ਕਿੰਨਾ ਸ਼ੌਕਿੰਗ ਆ ਜੀ ਇਹ ਕਿ ਪੰਜਾਬ ਦਾ ਬੱਚਾ ਪਲੱਸ 2 ਨਹੀਂ ਕਰਦਾ, ਪਲੱਸ 2 ਕਰੇ ਤੇ ਚਲੋ ਜੀ ਬਾਹਰ
ਹੂੰ। ਆਈਲੈਟਸ ਬਾਹਰ।
ਆਈਲੈਟਸ ਕਰੋ ਤੇ ਠੀਕ ਹੈ ਜੀ। ਹਾਇਰ ਐਜੂਕੇਸ਼ਨ 'ਚ ਤਾਂ ਬੱਚਾ ਜਾ ਹੀ ਨਹੀਂ ਰਿਹਾ ਜੀ।
ਸਹੀ ਗੱਲ ਹੈ, ਦਰੁਸਤ।
ਤੇ ਉਹਨਾਂ ਨੇ ਇਸ ਚੀਜ਼ 'ਚ ਹੈਰਾਨੀ ਪ੍ਰਗਟ ਕੀਤੀ ਕਿ ਹਾਂ ਜੀ ਵੀ ਅਜੇ ਵੀ ਕੋਟੇ ਆਏ ਹੈਗੇ ਆ ਔਰ ਕੋਚਿੰਗ ਲੈ ਰਹੇ ਹੈਗੇ ਆ ਜੀ।
ਹੂੰ।
ਇਸ ਕਰਕੇ ਸਰ ਇਹਦੇ ਬਾਰੇ ਬਹੁਤ ਸੋਚਣ ਦੀ ਲੋੜ ਹੈਗੀ ਆ ਜੀ। ਬਾਕੀ thank you sir, thank you very much.
ਮਿਹਰਬਾਨੀ, thank you, thank you Saini ਸਾਹਿਬ, ਬਹੁਤ ਧੰਨਵਾਦ, ਮਿਹਰਬਾਨੀ। ਸੋ ਦੇਖੋ, ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ, ਬਿਹਤਰ ਜਾਣਦੇ ਨੇ ਕਿ ਦੇਖੋ ਅਦਾਲਤਾਂ ਤੋਂ ਕੋਈ ਆਸ ਨਹੀਂ ਹੈ, ਪਰ ਗੱਲ ਇਹ ਹੈ ਕਿ ਉਹ ਬੱਚਿਆਂ ਨੂੰ ਟੇਸਟ ਇਸ ਤਰ੍ਹਾਂ ਦਾ ਡਿਵੈਲਪ ਕੀਤਾ ਜਾਵੇ। ਜੇ 2 ਲੇਜ਼ ਦੇ ਪੈਕਟ ਬੱਚਾ ਮੰਗਦਾ, ਘੱਟੋ ਘੱਟ ਇੱਕ 'ਤੇ ਲਿਆਓ। ਹੌਲੀ ਹੌਲੀ ਉਹਨੂੰ ਘਰ ਦੀਆਂ ਦੇਸੀ ਚੀਜ਼ਾਂ 'ਤੇ ਅਗਰ ਲਾਓਗੇ, ਜੇ ਅਸੀਂ ਉਹਨੂੰ ਲਲਕ ਪਾ ਦਿੱਤੀ, ਕਿਉਂਕਿ ਇਹਨਾਂ ਦੀ ਐਡਿਕਸ਼ਨ ਬਹੁਤ ਜ਼ਿਆਦਾ ਹੈ। ਆਹ ਲੇਜ਼ ਕੁਰਕਰਿਆਂ ਦੇ ਮਾਮਲੇ 'ਚ ਬੱਚੇ ਬ੍ਰੈਂਡ ਨੂੰ ਇੰਨਾ ਪਸੰਦ ਕਰਦੇ ਨੇ ਕਿ ਬਸ ਇੱਕ ਵਾਰੀ ਜੇ ਬ੍ਰੈਂਡ ਉਹ ਇੱਕ ਖਾ ਲਿਆ, ਉਹਦੀ ਐਡਿਕਸ਼ਨ ਇੰਨੀ ਹੈ, ਪਤਾ ਨਹੀਂ ਕੀ ਅਜੀਨੋਮੋਟੋ, ਪਤਾ ਨਹੀਂ ਕੀ ਜਾਪਾਨੀ ਲੂਣ ਉਹ ਪਾਉਂਦੇ ਨੇ, ਉਹ ਬੱਚੇ ਉਹੀ ਟੇਸਟ ਪਸੰਦ ਕਰਦੇ ਨੇ। ਜਿਵੇਂ ਹੁਣ ਸ਼ਰਾਬ ਪੀਣ ਵਾਲੇ ਨਾ, ਉਹਨਾਂ ਨੂੰ ਵੀ ਲੱਗਦਾ ਕਿ ਯਾਰ ਮੈਂ ਤਾਂ ਆਹੀ ਬ੍ਰੈਂਡ ਪੀਣਾ, ਦੂਜਾ ਨਹੀਂ ਪੀਣਾ। ਸੋ ਇਹ ਜਿਹੜਾ ਸਿਲਸਿਲਾ ਨਾ, ਉਹ ਆਪਣੇ ਤੌਰ 'ਤੇ ਹੀ ਸਾਨੂੰ ਇਹ ਚੀਜ਼ਾਂ ਸੋਚਣੀਆਂ ਹੋਣਗੀਆਂ। ਸੋ ਜੰਕ ਫੂਡ ਜਿੰਨੇ ਖਤਰਨਾਕ ਨੇ, ਇਹਨਾਂ ਦੇ ਵਿੱਚ ਵਰਤੇ ਜਾਣ ਵਾਲੇ ਤੇਲ ਕਿੰਨੇ ਖਤਰਨਾਕ ਨੇ, ਉਹਦੀ ਜਗ੍ਹਾ ਘਰਾਂ 'ਚ ਅਗਰ ਤੁਸੀਂ ਦੇਸੀ ਘਿਓ ਜਾਂ ਸਰ੍ਹੋਂ ਦਾ ਤੇਲ ਇਸਤੇਮਾਲ ਕਰਦੇ ਹੋ, ਮੂੰਗਫਲੀ ਦਾ ਤੇਲ ਆਪ ਕਢਾ ਲੈਂਦੇ ਹੋ, ਸਰਦੀ ਦੇ ਵਿੱਚ ਜਿਹੜਾ ਤਿਲਾਂ ਦਾ ਤੇਲ ਹੈ ਬਾਕਮਾਲ ਹੈ, ਜੇ ਉਹ ਚੀਜ਼ਾਂ ਵਰਤ ਲਓਗੇ ਤਾਂ ਚੰਗੇ ਰਹੋਗੇ, ਨਹੀਂ ਤਾਂ ਫਿਰ ਰਾਮ ਨਾਮ ਸੱਤ ਹੀ ਹੈ। ਚਲੋ ਖੁਸ਼ੀ ਦੀ ਗੱਲ ਹੈ, ਆਪਣੇ ਨਾਲ ਬਾਈ ਜੀ ਲਖਵਿੰਦਰ ਸਿੰਘ ਸਮੇਂ ਵਾਲੀ ਸਾਹਿਬ ਜੁੜੇ ਨੇ, ਕਈ ਦਿਨਾਂ ਦੀ ਸਿਹਤ ਠੀਕ ਨਹੀਂ ਸੀ। ਸਮੇਂ ਵਾਲੇ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਪਹਿਲਾਂ ਤਾਂ ਸਾਰੇ ਸਰੋਤਿਆਂ ਦਾ ਧੰਨਵਾਦ ਜੀ। ਵੇਖੋ ਮੇਰੇ ਵਰਗੇ ਨੂੰ ਵੀ ਬੰਦੇ ਯਾਦ ਕਰਦੇ ਨੇ ਜੀ।
ਨਹੀਂ ਨਹੀਂ, ਬਹੁਤ ਮਿਸ ਕਰਦੇ ਹਾਂ ਜੀ, ਤੁਹਾਡੀਆਂ ਗੱਲਾਂ ਸਿਰੇ ਨੇ, ਲੱਖ ਲੱਖ ਰੁਪਏ ਦੀਆਂ।
ਜੀ ਸਮੇਂ ਵਾਲੇ ਸਾਹਿਬ।
ਠੀਕ ਵੇ, ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਦੱਸਣਾ ਹੀ ਸੀ, ਹੁਣ ਮੈਂ ਜ਼ਰੂਰ ਪ੍ਰੋਗਰਾਮ ਨਾਲ ਜੁੜਾਂਗਾ।
ਜੀ।
ਤੇ ਬਾਕੀ ਉਹ ਵੀਰ ਜੀ ਜਿਹੜੇ ਉਹ ਸੀਤੋ ਵਾਲੇ ਮੁੰਡੇ ਦੀ ਐਡ ਵੇਖ ਕੇ ਤੇ ਲੈਣਗੇ ਸਮਾਨ ਜੀ, ਤੇ ਫਿਰ IQ level ਉਹਨਾਂ ਦਾ ਕਿੰਨਾ ਕੁ ਹੋਏਗਾ ਜੀ? ਇਹ ਫਿਰ ਸਰਿਆ ਹੀ ਪਿਆ ਸਰ।
ਹਾਂ ਬਿਲਕੁਲ। ਤੇ ਆਪਣਾ ਸਮੇਂ ਵਾਲੇ ਸਾਹਿਬ ਕੀ ਕਹਿੰਦੀਆਂ ਫਿਰ ਇਸ ਵਾਰ ਦੀਆਂ ਚੋਣਾਂ? ਹੱਦ ਹੀ ਹੋ ਗਈ ਹੈ ਇਸ ਵਾਰੀ ਤਾਂ ਦਲ ਬਦਲੀ।
ਸਾਡੇ ਸਰ ਨਾ ਘੁਬਾਇਆ ਜਿਹੜਾ ਜੀ,
ਹੂੰ।
ਇਹ ਬੂਥ ਕਢਾ ਦੂਗਾ ਜੀ, ਬੜੀ ਵੋਟ ਬਰਾਦਰੀ ਦੀ ਹੈ ਜੀ ਸਰ।
ਅੱਛਾ।
ਹਾਂਜੀ ਹਾਂਜੀ, ਇਹ ਕਮਜ਼ੋਰ ਨਹੀਂ ਹੈਗਾ ਜੀ ਇਹ।
ਓਕੇ।
ਹਾਂ, ਕਿਉਂਕਿ ਹੁਣ ਪੁੱਛੀਦਾ ਨਾ ਆਮ, ਕਿ ਉਹਦੇ ਮੁੰਡੇ ਦਾ ਵੀ ਵਾਹਵਾ ਆਧਾਰ ਹੈਗਾ ਕਈਆਂ ਪਿੰਡਾਂ 'ਚ ਜਿਨ੍ਹਾਂ ਦੇ ਨਾਲ ਜੁੜੇ ਨੇ, ਕੰਮ ਕਰਦੇ ਨੇ ਜੀ।
ਹੂੰ ਹੂੰ
ਤੇ ਐਡਾ ਮਾੜਾ ਨਹੀਂ ਕੈਂਡੀਡੇਟ ਹੈਗਾ ਜੀ। ਅਗਾਂਹ ਤਾਂ ਵੇਖੋ ਹੁਣ ਕੀ ਬਣਦਾ ਸਿਸਟਮ ਜੀ।
ਹੂੰ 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 ਹੂੰ। ਓਕੇ।
ਹਾਂ, ਪਰ ਇਹਨਾਂ ਨਾਲੋਂ ਜੋਰੇਰਾਂ ਨਾਲੋਂ ਲੈ ਜਾਏਗਾ ਜੀ,
ਅੱਛਾ, ਓਕੇ।
ਜੋਰੇ ਦੇ ਨੋਨੀ ਮਾਨ ਨਾਲੋਂ ਤਗੜਾ ਕੈਂਡੀਡੇਟ ਹੈ।
ਇਹ ਇਹਨਾਂ ਨਾਲੋਂ ਤਕੜਾ ਕੈਂਡੀਡੇਟ ਆ ਮਤਲਬ ਤੁਹਾਡਾ ਮੰਨਣਾ ਜੀ।
ਹਾਂ ਸਰ, ਉਹ ਸਰਦਾਰ ਜੋਰਾ ਸਿੰਘ ਸੀ ਨਾ ਜੀ, ਉਹ ਆਮ ਲੋਕਾਂ ਨਾਲ ਜੁੜਿਆ ਸੀ ਤੇ ਕੰਮ ਕਰਦਾ ਸੀ।
ਹੂੰ
ਇਹਨਾਂ ਨੂੰ ਸਰ ਲੈ ਗਈ ਆਕੜ ਜੀ, ਕਿਸੇ ਨਾਲ ਗੱਲ ਹੀ ਨਹੀਂ ਕਰਨੀ ਜੀ। ਕਿਸੇ ਬੰਦੇ ਤੋਂ ਤੁਸੀਂ ਪੁੱਛ ਲਓ ਉਸ ਏਰੀਏ ਦੇ ਤੋਂ, ਗੱਲ ਹੀ ਨਹੀਂ, ਬੋਲਦੇ ਹੀ ਨਹੀਂ ਜੀ ਇਹ।
ਹੂੰ
ਤੇ ਫਿਰ ਲੋਕ ਸਰ ਅੱਜ ਕੱਲ੍ਹ ਤੁਹਾਨੂੰ ਪਤਾ ਸਿੱਧੀ ਅਪਰੋਚ ਭਾਲਦੇ ਨੇ, ਲੋਕ ਟੁੱਟ ਜਾਂਦੇ ਹੌਲੀ ਹੌਲੀ ਜੀ।
ਹੂੰ ਹੂੰ। ਹਾਂ ਬਿਲਕੁਲ, ਸਹਿਚਾਰ ਤਾਂ ਬੜਾ ਜ਼ਰੂਰੀ ਹੈ, ਬਿਲਕੁਲ। ਹੂੰ।
ਧੰਨਵਾਦ ਸਰ।
ਮਿਹਰਬਾਨੀ ਸਮੇਂ ਵਾਲੀ ਸਾਹਿਬ, ਜੁੜਿਆ ਕਰੋ, ਮਿਹਰਬਾਨੀ, ਚੜ੍ਹਦੀ ਕਲਾ, thank you.
ਧੰਨਵਾਦ ਜੀ, ਧੰਨਵਾਦ।
ਆਵਾਜ਼ ਸਮੇਂ ਵਾਲੀ ਸਾਹਿਬ ਦੀ ਬਹੁਤ ਗੜਕਦੀ ਹੈ। ਸਤਨਾਮ ਸਿੰਘ ਕਹਿੰਦੇ ਜੀ ਓਰੀਓ ਨੇ ਨਿਆਣੇ ਪਾਗਲ ਕੀਤੇ ਪਏ ਆ। ਸੋ ਗੱਲ ਦਰੁਸਤ ਹੈ ਜੀ ਕਿ ਹੌਲੀ ਹੌਲੀ ਬੱਚਿਆਂ ਦੀ ਜਿਹੜੀ ਡਿਮਾਂਡ ਹੈ ਉਹ ਘਟਾਈ ਜਾਵੇ ਤਾਂ ਸ਼ਾਇਦ ਇਹ ਚੀਜ਼ਾਂ ਬਿਹਤਰ ਹੋਣ। ਸੋ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿਉਂਕਿ ਇਹ ਪ੍ਰੋਡਕਟ ਬਹੁਤ ਮਹਿੰਗੇ ਤਾਂ ਹੈ ਹੀ ਨੇ, ਖਤਰਨਾਕ ਵੀ ਨੇ। ਸੋ ਇਸ ਕਰਕੇ ਬੱਚਿਆਂ ਨੂੰ ਅਗਰ ਫਰੂਟ ਦੀ ਆਦਤ ਪਾਉਂਦੇ ਹੋ ਜਾਂ ਡਰਾਈ ਫਰੂਟਸ ਦੀ ਆਦਤ ਪਾਉਂਦੇ ਹੋ ਅਤੇ ਖੋਏ ਦੀਆਂ ਪਿੰਨੀਆਂ ਦੀ, ਅਲਸੀ ਦੀ ਆਦਤ ਪਾਉਂਦੇ ਹੋ, ਚੀਜ਼ਾਂ ਹੌਲੀ ਹੌਲੀ ਗੁੱਡ ਨੇ। ਸੋ ਫਾਸਟ ਫੂਡ ਦੇ ਵਿੱਚ ਵੀ ਦੇਖੋ ਤੁਸੀਂ ਕਿਵੇਂ ਅਲਸੀ ਜਾਂ ਹੋਰ ਚੀਜ਼ਾਂ ਉਹਨਾਂ ਨੇ ਲਾਈਆਂ ਹੁੰਦੀਆਂ ਨੇ। ਸੋ ਬੱਚਿਆਂ ਨੂੰ ਉਹ ਸਿੱਧੀਆਂ ਅਗਰ ਅਸੀਂ ਦੇਣੀਆਂ ਸ਼ੁਰੂ ਕਰੀਏ ਤਾਂ ਹੌਲੀ ਹੌਲੀ ਟੇਸਟ ਡਿਵੈਲਪ ਹੋ ਜਾਂਦਾ। ਇਹ ਬਹੁਤਾ ਮਾਵਾਂ 'ਤੇ ਪਿਓਆਂ 'ਤੇ ਡਿਪੈਂਡ ਕਰਦਾ ਕਿ ਉਹ ਆਪ ਕੀ ਖਾਂਦੇ ਨੇ ਅਤੇ ਬੱਚਿਆਂ ਨੂੰ ਦਿੰਦੇ ਕੀ ਨੇ। ਉਹ ਉਸੇ ਤਰ੍ਹਾਂ ਦੀ ਆਦਤ ਫਿਰ ਅਸੀਂ ਬੱਚਿਆਂ 'ਚ ਡਿਵੈਲਪ ਹੋ ਜਾਂਦੀ ਹੈ। ਸੋ ਕੋਸ਼ਿਸ਼ ਕਰਨੀ ਚਾਹੀਦੀ ਹੈ ਇਸ ਪਾਸੇ ਜੁੜਿਆ ਜਾਵੇ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਅਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ, ਕੁਛ ਆਪਣੇ ਵੀਡੀਓ ਦੇ ਲਿੰਕ ਤੁਸੀਂ ਆਪਣੇ WhatsApp group number 9876309655 'ਤੇ ਮੰਗਵਾ ਸਕਦੇ ਹੋ। 98763096 ਆਪਣਾ ਸਟੂਡੀਓ ਦਾ ਨੰਬਰ ਹੈ ਪਟਿਆਲੇ ਦਾ। ਇਸੇ ਨੰਬਰ 'ਤੇ ਪ੍ਰੋਗਰਾਮ 'ਚ ਵੀ ਕਾਲ ਕਰ ਸਕਦੇ ਹੋ।